ਇਸ ਵਾਰ ਫਿਰ ਹੜ੍ਹ ਆ ਗਿਆ। ਮੇਰੀ ਸੰਭਾਲ ਵਿੱਚ ਸਭ ਤੋਂ ਭਿਆਨਕ ਹੜ੍ਹ ਜਿਹੜੇ ਉੱਨੀ ਸੌ ਅਠਾਸੀ ਵਿੱਚ ਆਏ ਸੀਗੇ, ਉਦੋਂ ਭਾਖੜਾ ਡੈਮ ਦੇ ਫਲੱਡ ਗੇਟ ਖੋਲ੍ਹ ਦਿੱਤੇ ਗਏ ਸੀ, ਪਾਣੀ ਜ਼ਿਆਦਾ ਭਰ ਗਿਆ ਸੀਗਾ ਔਰ ਖੋਲ੍ਹੇ ਸੀ ਔਰ ਲੋਕਾਂ ਨੂੰ ਕਿਸੇ ਤਰ੍ਹਾਂ ਵੀ, ਉਦੋਂ ਰੇਡੀਓ ਹੁੰਦੇ ਸੀਗੇ ਜਾਂ ਟੀ ਵੀ ਹੁੰਦੇ ਸੀ, ਕਿਸੇ ਤਰ੍ਹਾਂ ਦੀ ਕੋਈ ਵਾਰਨਿੰਗ ਨਹੀਂ ਸੀ ਦਿੱਤੀ। ਰਾਤ ਛੱਡੇ ਸੀਗੇ ਤੇ ਸੁੱਤੇ ਦੇ ਸੁੱਤੇ ਪਿੰਡਾਂ ਦੇ ਪਿੰਡ ਰੁੜ ਗਏ ਸੀਗੇ। ਉਸ ਤੋਂ ਬਾਅਦ ਨਾਈਨਟੀ ਥ੍ਰੀ 'ਚ ਹੜ੍ਹ ਆਏ ਸੀਗੇ, ਉਦੋਂ ਮੈਂ ਐਸ ਐਚ ਓ ਮੂਨਕ ਸੀਗਾ। ਉਹਨਾਂ ਹੜ੍ਹਾਂ ਦੇ ਵਿੱਚ ਆਪਣਾ ਮੂਨਕ ਤੇ ਖਨੌਰੀ ਥਾਣੇ ਦੇ ਫਿਰ ਸਾਰਾ ਹੀ ਹੜ੍ਹ ਗਿਆ ਸੀਗਾ। ਪਟਿਆਲੇ ਜ਼ਿਲ੍ਹੇ 'ਚ ਵੀ ਬੜਾ ਬੁਰਾ ਹਾਲ ਸੀ ਸਾਰੇ ਪਾਸੇ, ਅਗਾਂਹ ਸਰਦੂਲਗੜ੍ਹ ਤੱਕ ਤਬਾਹੀ ਮਚਾਈ ਸੀ ਉਹਨਾਂ ਹੜ੍ਹਾਂ ਨੇ। ਉਸ ਤੋਂ ਬਾਅਦ ਘੱਗਰ ਜਿਹੜਾ ਨਾ, ਘੱਗਰ ਦੇ ਉੱਤੇ, ਸਿਆਸਤ ਦੇ ਉੱਤੇ ਕਈ ਮੰਤਰੀ ਤੇ ਕਈ ਐਮ ਐਲ ਏ ਬਣੇ ਆ। ਹਰ ਕਿਸੇ ਦਾ ਹੁੰਦਾ, ਤੁਸੀਂ ਦੂਜੀ ਵਿਰੋਧੀ ਪਾਰਟੀ ਨੂੰ ਚੁੱਕ ਲਿਓ, ਅਸੀਂ ਘੱਗਰ ਚੁੱਕ ਦਿਆਂਗੇ। ਪਾਰਟੀਆਂ ਤੇ ਕਈ ਚੁੱਕੀਆਂ ਗਈਆਂ, ਕਈਆਂ ਦੀਆਂ ਕੋਠੀਆਂ ਮਹਿਲ ਪੈ ਗਏ, ਪਰ ਘੱਗਰ ਦੀ ਸਮੱਸਿਆ ਜੀ ਉੱਥੇ ਉੱਥੇ ਹੈ। ਥੋੜ੍ਹਾ ਜਿਹਾ ਅਲੱਗ ਥਾਂ 'ਚ ਬੰਨ੍ਹ ਬੰਨ੍ਹਿਆ, ਬਾਕੀ ਉੱਦਾਂ ਹੀ ਚੱਲ ਰਿਹਾ। ਸ਼ੁਕਰ ਆ ਮੈਂ ਉੱਥੇ ਲੱਗਾ ਰਿਹਾ, ਮੇਰੇ ਉੱਥੇ ਚੰਗੇ ਲੋਕਾਂ ਨਾਲ ਪਿਆਰ ਹੈ, ਉੱਥੇ ਇਸ ਵਾਰ ਹੜ੍ਹ ਨਹੀਂ ਆਇਆ। ਕੱਲ੍ਹ ਜਾਂ ਪਰਸੋਂ ਐਹਲੀ ਕਲਾਂ ਬੰਨ੍ਹ ਟੁੱਟਿਆ ਕਪੂਰਥਲੇ ਦਾ। ਉਹਦੀ ਮੈਂ ਕੱਲ੍ਹ ਜਾਂ ਪਰਸੋਂ ਉਹ ਟੁੱਟਾ, ਉਹਦੀ ਵੀਡੀਓ ਵੇਖ ਰਿਹਾ ਸੀ ਮੈਂ। ਜਦੋਂ ਟੁੱਟਿਆ ਬੰਨ੍ਹ, ਉਦੋਂ ਕਿਸਾਨਾਂ ਦੀਆਂ ਚੀਕਾਂ, ਉੱਚੀ ਉੱਚੀ ਰੋਂਦੇ ਹੋਏ ਕਿਸਮਤ ਨੂੰ ਕੋਸ ਰਿਹਾ ਸੀ, ਕੋਈ ਰੱਬ ਨੂੰ ਕੋਸ ਰਿਹਾ ਸੀਗਾ, ਪਰ ਵੇਂਹਦਿਆਂ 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 ਸੈਂਕੜੇ ਹਜ਼ਾਰਾਂ ਕਿੱਲਿਆਂ ਵਿੱਚ ਦਰਿਆ ਫੈਲ ਗਿਆ ਸੀ। ਸਰਕਾਰ ਦੀ ਤਿਆਰੀ ਹਰ ਵਾਰੀ ਉਹੀ ਹੁੰਦੀ ਆ, ਮੰਤਰੀਆਂ ਦੇ ਗੇੜੇ, ਅਫਸਰਾਂ ਦੇ ਗੇੜੇ, ਤਿੱਖੀ ਨਜ਼ਰ। ਤਿੱਖੀ ਨਜ਼ਰ ਤੁਸੀਂ ਰੱਖ ਕੇ ਦੱਸੋ, ਤਿੱਖੀ ਨਜ਼ਰ ਰੱਖ ਕੇ ਤੁਸੀਂ ਬੰਨ੍ਹ ਤੁਹਾਡੀ ਤਿੱਖੀ ਨਜ਼ਰ ਤੋਂ ਡਰ ਜੂਗਾ ਕਿ ਹੁਣ ਡੀਸੀ ਸਾਹਿਬ ਜਾਂ ਮੰਤਰੀ ਸਾਹਿਬ ਆ ਕੇ ਤਿੱਖੀ ਨਜ਼ਰ ਰੱਖ ਰਹੇ ਆ ਤੇ ਮੈਂ ਨਾ ਟੁੱਟਾਂ? ਤੁਸੀਂ ਸਾਰਿਆਂ ਵੀਡੀਓ 'ਚ ਵੇਖਿਆ ਹੋਣਾ, ਲੋਕ ਆਪ ਹੀ ਬੋਰੀਆਂ ਲਿਆ ਰਹੇ ਸੀ, ਆਪ ਹੀ ਬੋਰੀਆਂ ਪਾ ਰਹੇ ਸੀ, ਆਪ ਹੀ ਲਾ ਰਹੇ ਸੀ। ਮੈਂ ਤੇ ਕੋਈ ਸਰਕਾਰ ਦਾ ਬੰਦਾ ਉੱਥੇ ਵੇਖਿਆ ਨਹੀਂ ਕੋਈ ਬੋਰੀਆਂ ਦੇ ਟਰੱਕ ਲਿਆਉਣ ਜਾਂ ਮਿੱਟੀ ਦੇ ਟਰੱਕ ਲਿਆਉਣ ਜਾਂ ਵੱਡੀਆਂ ਵੱਡੀਆਂ ਪੋਰਸਲੇਨ ਮਸ਼ੀਨਾਂ ਭੇਜੀਆਂ ਹੋਣ ਜਿਹੜੀਆਂ ਉੱਥੇ ਥੱਲੋਂ ਮਿੱਟੀ ਪੁੱਟ ਪੁੱਟ ਕੇ ਬੰਨਾਂ 'ਤੇ ਪਾਈ ਜਾਣ। ਜੇ ਕਿਸੇ ਨੇ ਵੇਖੇ ਹੋਣ ਜਾਂ ਕਿਸੇ ਇਲਾਕੇ ਵਿੱਚ ਪਹੁੰਚੇ ਹੋਣ, ਮੈਂ ਗਲਤ ਹੋਵਾਂ ਤੇ ਕਮੈਂਟਾਂ ਵਿੱਚ ਜ਼ਰੂਰ ਜਵਾਬ ਦਿਓ। ਸਭ ਤੋਂ ਨਲਾਇਕੀ ਇੱਕ ਹੋਰ ਸਾਹਮਣੇ ਆਈ ਆ, ਜਿੰਨੇ ਵੀ ਡੈਮ ਹੁੰਦੇ ਆ ਜਾਂ ਹੈੱਡਵਰਕਸ ਆ, ਜਿਵੇਂ ਰੋਪੜ ਹੈੱਡਵਰਕਸ ਆ, ਹਰੀਕੇ ਹੈੱਡਵਰਕਸ ਆ, ਮਾਧੋਪੁਰ ਹੈੱਡਵਰਕਸ ਆ, ਜਿੱਥੋਂ ਨਹਿਰਾਂ ਨਿਕਲਦੀਆਂ, ਇਹਨਾਂ ਦੇ ਡੈਮਾਂ ਦੇ, ਇਹਨਾਂ ਹੈੱਡਵਰਕਸਾਂ ਦੇ ਜਾਂ ਡੈਮਾਂ ਦੇ ਗੇਟਾਂ ਨੂੰ ਹਰ ਸਾਲ ਵਿੱਚ ਕਈ ਵਾਰ ਚੁੱਕਿਆ ਜਾਂਦਾ ਵਾ, ਇਹ ਚੈੱਕ ਕਰਨ ਵਾਸਤੇ ਵੀ ਕਿਤੇ ਜਾਮ ਤਾਂ ਨਹੀਂ ਹੋ ਗਏ। ਉਹਨਾਂ ਨੂੰ ਗਰੀਸ ਜਾਂ ਹੋਰ ਕਿਸ ਤਰ੍ਹਾਂ ਦਾ ਮੋਬਿਲ ਜਾਂ ਕੁਛ ਵੀ ਜਾਂ ਲਾ ਕੇ ਇਹਨਾਂ ਨੂੰ ਚੈੱਕ ਕੀਤਾ ਜਾਂਦਾ ਵੀ ਮੌਕੇ ਦੇ ਮੌਕੇ ਕਿਤੇ ਟੁੱਟ ਤੇ ਨਹੀਂ ਜਾਣਗੇ। ਹੁਣ ਸਾਰਾ ਪੰਜਾਬ ਡੁੱਬ ਗਿਆ ਤੇ ਮਾਧੋਪੁਰ ਹੈੱਡਵਰਕਸ 'ਤੇ ਕੋਈ ਇਹੋ ਜਿਹੇ ਸਿਆਣੇ ਅਫਸਰ ਲੱਗੇ ਹੋਏ ਆ ਜਿਨ੍ਹਾਂ ਨੇ ਵੇਖਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਇਹਦੇ ਇਹਦੇ ਬੰਨ੍ਹ ਚੱਲਦੇ ਆ।
ਇਹ ਮਾਧੋਪੁਰ ਹੈੱਡ ਵਰਕਸ ਜਿਹੜਾ ਨਾ, ਇਹ ਉੱਨੀ ਸੌ ਉਨਾਹਠ ਸੱਠ ਦੇ ਅਠਾਰਾਂ ਸੌ ਉਨਾਹਠ ਸੱਠ 'ਚ ਅੰਗਰੇਜ਼ਾਂ ਨੇ ਬਣਾਇਆ ਸੀਗਾ ਗੁਰਦਾਸਪੁਰ, ਅੰਮ੍ਰਿਤਸਰ ਅਤੇ ਲਾਹੌਰ ਦਿਆਂ ਖੇਤਾਂ ਨੂੰ ਪਾਣੀ ਦੇਣ ਵਾਸਤੇ। ਇਹਨਾਂ ਨੇ ਚੈੱਕ ਨਹੀਂ ਕੀਤਾ, ਕਿਸੇ ਨੇ ਵੇਖਿਆ ਨਹੀਂ, ਉਹ ਜੰਗਾਲ ਲੱਗ ਗਿਆ, ਉਹ ਜਾਮ ਹੋ ਗਏ। ਜਦੋਂ ਪਾਣੀ ਦਾ ਧੱਕਾ ਪਿਆ ਅਤੇ ਉਹਨੂੰ ਖੋਲ੍ਹਣ ਵਾਸਤੇ ਕੋਸ਼ਿਸ਼ ਕੀਤੀ ਤਾਂ ਚੁਰੰਜਾ ਵਿੱਚੋਂ ਪੈਂਤੀ ਗੇਟ ਨਹੀਂ ਖੁੱਲ੍ਹੇ। ਕੋਈ ਮੰਨਿਆ ਇੱਕ ਅੱਧਾ ਹੁੰਦਾ, ਫਿਰ ਉਹਨਾਂ ਨੂੰ ਖੋਲ੍ਹਣ ਵਾਸਤੇ ਬੰਦੇ ਭੇਜੇ ਗਏ, ਪੰਜਾਹ ਸੱਠ ਬੰਦੇ ਸੀ, ਇੱਕ ਵਿਚਾਰਾ ਰੁੜ ਗਿਆ। ਹੁਣ ਇੰਨੇ ਪਾਣੀ ਦੇ ਵਿੱਚ ਇਨਸਾਨ ਉਹਨਾਂ ਡੈਮ ਬੰਨਾਂ ਨੂੰ ਕਿੱਦਾਂ ਖੋਲ੍ਹ ਸਕਦਾ? ਉਹ ਰੁੜ ਗਏ। ਹੁਣ ਪਤਾ ਨਹੀਂ ਕਿੰਨੇ ਸਾਲ ਉਹ ਦੁਬਾਰਾ ਉਹ ਹੈੱਡਵਰਕਸ ਬਣਨਾ ਨਹੀਂ ਬਣਨਾ। ਅੱਪਰ ਬਾਰੀ ਨਵਾਬ ਨਹਿਰ ਜਿਹੜੀ ਮਾਝੇ ਨੂੰ ਪਾਣੀ ਦਿੰਦੀ ਹੈ, ਸਾਡੇ ਖੇਤਾਂ ਨੂੰ ਪਾਣੀ ਦਿੰਦੀ ਹੈ, ਉਹ ਸ਼ਾਇਦ ਬੰਦ ਹੋ ਜੂਗੀ, ਹੌਲੀ ਹੌਲੀ ਖਤਮ ਹੋ ਜੂਗੀ। ਇਹ ਨਾ ਇੱਕ ਜਦੋਂ ਹੜ੍ਹ ਵਗੈਰਾ ਆਉਂਦੇ ਆ ਨਾ, ਲੋਕ ਤਾਂ ਦੁੱਖ ਹੁੰਦੇ ਆ, ਰੋਂਦੇ ਆ, ਮਰਦੇ ਆ। ਉਸ ਵੇਲੇ ਕੁਝ ਨਾ ਗਿਰਝਾਂ ਪਹੁੰਚ ਜਾਂਦੀਆਂ ਨੇ ਜਿਹੜੀਆਂ ਮੁਰਦਿਆਂ ਦਾ ਮਾਸ ਖਾਂਦੀਆਂ ਚੁੱਕ ਕੇ। ਜਦੋਂ ਦੋ ਹਜ਼ਾਰ ਸੱਤ ਅੱਠ 'ਚ ਮੈਂ ਡੀ ਐਸ ਪੀ ਸੀ, ਉਦੋਂ ਹੜ੍ਹ ਆਇਆ ਸੀਗਾ। ਉਦੋਂ ਬੰਨ੍ਹ ਬੰਨ੍ਹਿਆ ਸੀ ਅਤੇ ਇਹ ਗਰੰਟੀ ਦਿੱਤੀ ਗਈ ਕਿ ਬੰਨ੍ਹ ਜਿਹੜਾ ਟੁੱਟ ਨਹੀਂ ਸਕਦਾ, ਹੁਣ ਇਸ ਇਲਾਕੇ ਦੇ ਪਿੰਡਾਂ ਨੂੰ ਖਤਰਾ ਕੋਈ ਨਹੀਂ। ਪਰ ਜਿਵੇਂ ਬਣਿਆ ਬੰਨ੍ਹ, ਤੁਹਾਨੂੰ ਪਤਾ ਹੀ ਆ, ਕਈ ਥਾਂ 'ਤੇ ਕਈ ਲੀਡਰ, ਠੇਕੇਦਾਰ, ਅਫਸਰ, ਕਈ ਕੁਛ ਰਲੇ ਹੁੰਦੇ ਆ। ਉਦੋਂ ਬੰਨ੍ਹ ਟੁੱਟਾ ਸੀਗਾ ਅਤੇ ਉਦੋਂ ਮਕੌੜ ਸਾਹਿਬ, ਮੰਡਵੀ, ਫੂਲਦ, ਧਮੂਰ ਘਾਟ, ਗਨੋਟਾ, ਰਾਮਪੁਰਾ, ਹਾਂਡਾ ਕੁਦਨੀ ਆਦਿ ਇਹਨਾਂ ਪਿੰਡਾਂ ਵਿੱਚ ਆਇਆ ਸੀ ਹੜ੍ਹ। ਉਹ ਵੀ ਬੰਦੇ ਬੈਠੇ ਸੀ ਉੱਥੇ ਆਪਣੇ ਡਰੇਨੇਜ ਵਿਭਾਗ ਦੇ, ਅਸੀਂ ਵੀ ਬੈਠੇ ਸੀ। ਅਸੀਂ ਤਾਂ ਕੀ ਅਸੀਂ ਤਾਂ ਕੀ ਕੁਛ ਕਰ ਸਕਦੇ ਹਾਂ, ਜਿਹੜਾ ਵੀ ਅਫਸਰ ਆਉਂਦਾ ਸੀ ਉਹਦੀ ਸਿਕਿਉਰਿਟੀ ਕਰਦੇ ਹਾਂ। ਲੋਕ ਬੜੇ ਗੁੱਸੇ ਸੀਗੇ, ਡੀ ਸੀ ਨੂੰ ਵੀ ਕਾਲੇ ਝੰਡੇ ਵਿਖਾਏ ਸੀ, ਡੀ ਸੀ ਦੂਜੇ ਤੀਜੇ ਦਿਨ ਪਹੁੰਚਿਆ ਸੀਗਾ। ਉਹ ਜੀ ਉਦੋਂ ਜਿਹੜਾ ਉਸ ਵੇਲੇ ਦਾ ਸਿੰਚਾਈ ਐਂਡ ਡਰੇਨੇਜ ਡਰੇਨੇਜ ਮੰਤਰੀ ਸੀ, ਉਹ ਵੀ ਮੌਕੇ 'ਤੇ ਆਇਆ। ਅਤੇ ਉਦੋਂ ਜਦੋਂ ਡੈਮ 'ਤੇ ਉੱਥੇ ਲੈ ਕੇ ਗਏ ਉਹਨੂੰ ਪਾੜ 'ਤੇ, ਅਤੇ ਉਹ ਜਦੋਂ ਉਤਰਿਆ ਤਾਂ ਉਹਦੇ ਨਾਲ ਹੌਕਾ ਨਿਕਲ ਗਿਆ। ਕੋਈ ਐਕਸੀਅਨ ਜਾਂ ਐਸ ਸੀ ਸੀ ਉਹਦੇ ਨਾਲ, ਉਹਨੂੰ ਕਹਿੰਦਾ ਇਹ ਇੰਨਾ ਕੀ ਬਸ, ਇਹਦੇ ਵਾਸਤੇ ਮੈਨੂੰ ਬੁਲਾਉਣ ਦੀ ਕੀ ਲੋੜ ਸੀ ਯਾਰ। ਚਲੋ ਉਹਨੇ ਵੇਖਿਆ ਸੜੇ ਜਿਹੇ ਮਨ ਨਾਲ ਵੀ ਥੋੜ੍ਹਾ ਪਾੜ ਪਿਆ ਤੇ ਕੋਈ ਬਹੁਤਾ ਫਾਇਦਾ ਨਹੀਂ ਹੋਣਾ। ਅਸੀਂ ਸਰ ਸਾਈਡ 'ਤੇ ਖੜ੍ਹੇ ਸੀਗੇ ਅਤੇ ਉਹ ਥੋੜ੍ਹਾ ਪਰਾਂ ਜਾ ਕੇ ਨਾ ਅਤੇ ਉਹ ਜਿਹੜਾ ਉਸ ਡਿਪਾਰਟਮੈਂਟ ਦਾ ਕੋਈ ਹੈੱਡ ਸੀਗਾ, ਉਹਦੇ ਨਾਲ ਗੱਲਾਂ ਬਾਤਾਂ ਕਰਨ ਡਿਆ ਵੀ ਕਿੱਦਾਂ ਬਿੱਲ ਬਣਾਉਣੇ ਆ, ਠੋਕ ਠੋਕ ਕੇ ਬਿੱਲ ਬਣਾਓ, ਜਿਹੜਾ ਪਤਾ ਲੱਗੇ ਕੋਈ ਇਹਦੇ ਵਿੱਚੋਂ ਚਾਰ ਪੈਸੇ ਬਚਣ।
ਉਸ ਨਾਲ ਇਹ ਪਿੰਡ ਦਾ ਇੱਕ ਮੁੰਡਾ ਸ਼ਰਾਰਤੀ ਜਿਹਾ, ਉਹ ਲਾਗੇ ਖੜ੍ਹਾ ਸੀ ਤੇ ਇਹਨਾਂ ਨੂੰ ਨਹੀਂ ਪਤਾ ਵੀ ਉਹ ਸੁਣ ਰਿਹਾ। ਉਹ ਜਦੋਂ ਗੱਲਬਾਤ ਜਿਹੀ ਹੋਣ ਲ- ਹੋ ਰਹੀ ਸੀ ਤੇ ਉਹ ਭੱਜਾ ਹੀ ਆਇਆ ਲੋਕਾਂ 'ਚ, ਉਹਨੇ ਰੌਲਾ ਪਾ ਦਿੱਤਾ, ਕਹਿੰਦਾ, "ਵੇਖੋ ਓਏ ਲੋਕੋ, ਅਸੀਂ ਤੇ ਮਰ ਗਏ, ਸਾਡੀਆਂ ਪੈਲੀਆਂ ਡੁੱਬ ਗਈਆਂ, ਝੋਨਾ ਬਰਬਾਦ ਹੋ ਗਿਆ। ਉਹ ਵੇਖੋ," ਕਹਿੰਦਾ, "ਮੰਤਰੀ ਤੇ ਉਹ ਫਲਾਣਾ ਅਫਸਰ ਜਿਹੜਾ ਉਹ ਸਲਾਹਾਂ ਕਰਨ ਡਿਆ ਵੀ ਹੁਣ ਬਿੱਲ ਕਿੱਦਾਂ ਬਣਾਉਣੇ ਆ ਤੇ ਕਿਵੇਂ ਖਾਣਾ ਮਾਲ ਇਹਦੇ ਵਿੱਚੋਂ।" ਇੱਧਰਲੇ ਲੋਕ ਥੋੜ੍ਹੇ ਇਹਨਾਂ 'ਚ ਨਾ, ਉਹ ਹਰਿਆਣੇ ਵਾਲੇ ਲੋਕ ਜ਼ਿਆਦਾ ਇਹਨਾਂ ਇਲਾਕੇ, ਉਹਨਾਂ ਕਿਲਕੀ ਜਿਹੀ ਮਾਰੀ ਤੇ ਪੈ ਗਿਆ, ਢਾਹ ਗਏ ਮੰਤਰੀ ਨੂੰ ਤੇ ਉਹਨਾਂ ਅਫਸਰ ਨੂੰ। ਉਹ ਜੋ ਹੱਥ ਆਇਆ ਉਥੋਂ ਢੇਲੇ, ਮਿੱਟੀ ਜੋ ਲੱਭਾ, ਵੱਟ ਵੱਟ ਕੇ ਉਹਦੀ ਕਾਰ ਤੇ ਮਾਰਨਾ ਸ਼ੁਰੂ ਕੀਤਾ। ਦੋ ਤਿੰਨ ਮੇਰੇ ਵੀ ਸਿਰ 'ਚ ਵੱਜੇ, ਪੁਲਿਸ ਦੇ ਕਈ ਜ਼ਖਮੀ ਹੋ ਗਏ। ਅਸੀਂ ਉਹ ਬੜੀ ਮੁਸ਼ਕਲ ਬਿਠਾ ਕੇ ਇਹਨੂੰ ਗੱਡੀ ਭਜਾ ਕੇ ਇਹਦੀ, ਤੇ ਇਸ ਬੰਦੇ ਨੇ ਖਨੌ ਖਨੌਰੀ ਤੱਕ ਪਹੁੰਚ ਕੇ ਨਹੀਂ ਵੇਖਿਆ। ਵੇਖੋ ਤੁਸੀਂ, ਮਤਲਬ ਇਹੋ ਜਿਹੇ ਕੰਮਾਂ ਦੇ ਵਿੱਚੋਂ ਵੀ ਹੁਣ ਮੈਂ ਕੀ ਕਹਿ ਸਕਦਾ, ਹੁਣ ਖੌਰਿਆ ਕਿੰਨੇ ਬਿੱਲ ਬਣਦੇ, ਨਹੀਂ ਬਣਦੇ, ਜੋ ਵੀ ਆ। ਪਰ ਅਸੀਂ ਬਚਪਨ ਤੋਂ ਸੁਣਦੇ ਹਾਂ, ਤੁਸੀਂ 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 ਤੁਸੀਂ, ਹਰ ਵਾਰੀ ਤੁਸੀਂ ਬੰਨ੍ਹ ਟੁੱਟਦਾ, ਹਰ ਵਾਰੀ ਤੁਸੀਂ ਬੰਨ੍ਹ ਟੁੱਟਦਾ। ਉਹ ਦੇਸ਼ ਨੂੰ ਆਜ਼ਾਦ ਹੋਏ ਨੂੰ ਤਕਰੀਬਨ ਨਾਲੋਂ ਸੰਤਾਲੀ ਤੋਂ ਤਰਵੰਜਾ ਤੇ ਪਚੱਤਰ ਛਿਹੱਤਰ ਸਾਲ ਹੋ ਗਏ ਆ, ਇਹ ਤੁਸੀਂ ਬੰਨ੍ਹ ਹੀ ਨਹੀਂ ਬਣ ਸਕਿਆ। ਉਹ ਚੀਨ ਨੇ ਪੁਰਾਣੇ ਜ਼ਮਾਨੇ 'ਚ ਦੀਵਾਰ ਬਣਾ ਦਿੱਤੀ ਸੀ ਦੇਸ਼ ਦੇ ਇੱਕ ਪਾਸੇ ਦੂਜੇ ਪਾਸੇ ਤੱਕ ਹਮਲਾਵਰਾਂ ਨੂੰ ਰੋਕਣ ਵਾਸਤੇ, ਤੇ ਸਾਡੇ ਕੋਲ ਪਤਾ ਨਹੀਂ ਵੀਹ ਪੱਚੀ ਕਿ ਤੀਹ ਸਰਕਾਰਾਂ ਚੱਲ ਗਈਆਂ। ਹੁਣ ਜਿਹੜੀਆਂ ਪਿਛਲੀਆਂ ਸਰਕਾਰਾਂ ਵਾ, ਉਹ ਇਹ ਸਰਕਾਰ ਦੀ ਨੁਕਤਾਚੀਨੀ ਕਰੀ ਜਾਂਦੀਆਂ ਵਾ, ਜਿਹੜੀ ਇਹ ਸਰਕਾਰ ਆ, ਇਹ ਪਿਛਲੇ ਨੁਕਤਾਚੀਨੀ ਕਰੀ ਜਾਂਦੀ ਆ। ਤੁਸੀਂ ਦਾ ਬੰਦ ਉੱਥੇ ਹੀ ਆ। ਹੁਣ ਦੋ ਹਜ਼ਾਰ ਤੇਈ 'ਚ ਹੜ੍ਹ ਆਏ ਸੀਗੇ, ਮਜ਼ਬੂਤ ਕਰ ਦਿੰਦੇ, ਹੁਣ ਪੱਚੀ 'ਚ ਹੜ੍ਹ ਨਾ ਆਉਂਦੇ। ਪਰ ਕੋਈ ਨਹੀਂ, ਗਰੀਬਾਂ ਵੱਲ, ਆਮ ਇਨਸਾਨਾਂ ਦਾ ਜਿਹੜਾ ਨਾ ਵੱਲ ਕੋਈ ਨਹੀਂ ਵੇਂਹਦਾ। ਬਹੁਤ ਭਾਰੀ ਦੁਖੀ ਮਨ ਨਾਲ ਇਹ ਵੀਡੀਓ ਬਣਾਈ ਮੈਂ, ਕਿਉਂਕਿ ਮੈਂ ਆਪਣੀ ਅੱਖੀਂ ਤਰਾਨਵੇਂ ਤੇ ਦੋ ਹਜ਼ਾਰ ਸੱਤ ਅੱਠ ਵਾਲਾ ਜਿਹੜਾ ਹੜ੍ਹ ਆਇਆ ਸੀਗਾ ਮੂਨਕੋ, ਮੈਂ ਅੱਖੀਂ ਵੇਖਿਆ ਸੀ, ਲੋਕਾਂ ਦੀ ਹਾਲਤ ਵੇਖੀ ਸੀ, ਰੋਟੀ ਨਹੀਂ ਮਿਲਦੀ, ਬੁਰਾ ਹਾਲ ਸੀਗਾ। ਅਸੀਂ ਪੱਠੇ ਛੱਡ ਕੇ ਆਉਂਦੇ ਹੁੰਦੇ ਪਿੰਡਾਂ 'ਚ ਕਿਸ਼ਤੀਆਂ 'ਚ ਜਾ ਕੇ, ਲੰਗਰ ਪਾਣੀ ਲੈ ਕੇ ਜਾਂਦੇ ਹੁੰਦੇ ਸੀਗੇ। ਤੇ ਜਿਹਦੇ ਤਨ ਤੇ ਬੀਤਦੀ ਆ ਉਹੀ ਜਾਣਦਾ, ਦੂਜਿਆਂ ਵਾਸਤੇ ਤਮਾਸ਼ਾ ਹੀ ਹੁੰਦਾ ਹੈ। ਸਤਿ ਸ਼੍ਰੀ ਅਕਾਲ, thank you, ਧੰਨਵਾਦ।